Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਜੋ ਮਾੜੀਆਂ ਆਦਤਾਂ ਲੋਕ ਪਾਉਂਦੇ ਹਨ, ਉਹਨਾਂ ਦਾ ਨਤੀਜਾ ਅੱਜ ਤੁਹਾਨੂੰ ਦਿਖਾਉਂਦੇ ਹਾਂ। ਬਠਿੰਡਾ ਦੇ ਵਿੱਚ ਸਾਹਮਣੇ ਇੱਕ ਨਸ਼ੇ ਦੀ ਆਦਤ ਤੋਂ ਮਜਬੂਰ ਇੱਕ ਵਿਅਕਤੀ ਨੇ ਘਰ ਦਾ ਸਾਰਾ ਸਮਾਨ ਵੇਚ ਕੇ, ਜਦੋਂ ਉਸ ਦੇ ਹਾਲਾਤ ਇਹੋ ਜਿਹੇ ਹੋ ਗਏ ਤੇ ਉਸ ਨੂੰ ਕੋਈ ਨਸ਼ੇ ਦੀ ਲਤ ਦੀ ਪੂਰੀ ਕਰਨ ਲਈ ਕੋਈ ਉਸ ਨੂੰ ਹੀਲਾ ਚੀਲਾ ਨਾ ਚੱਲਿਆ, ਤਾਂ ਉਸਨੇ ਆਪਣੇ ਘਰ ਵਾਲੀ ਦੇ ਵਾਲ ਕੱਟ ਕੇ ਉਹਨਾਂ ਵਾਲਾਂ ਨੂੰ ਵੇਚ ਕੇ ਨਸ਼ੇ ਦੀ ਪੂਰਤੀ ਕੀਤੀ। ਨਸ਼ੇ ਦੀ ਦਲਦਲ ਦੇ ਵਿੱਚ ਡੁੱਬੇ ਅਜਿਹੇ ਵਿਅਕਤੀਆਂ ਦਾ ਹਾਲ ਹੈ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਕੀ ਹੈ ਮਾਮਲਾ।
ਕੀ ਹਾਲਾਤ ਨੇ ਇਹਨਾਂ ਦੇ? ਅੱਛਾ, ਹਾਂ, ਕੀ ਚੱਕਰ ਹੈ ਜੀ ਇਹਨਾਂ ਦਾ?
ਸ਼ਰਮਾ। ਤੇ ਇਹ ਚੱਕਰ ਇਹ ਹੈ, ਮਤਲਬ ਕਿ ਸਾਡੇ ਮਹੱਲੇ ਦੀ ਨੂੰਹ ਹੈ।
ਠੀਕ ਹੈ।
ਮਤਲਬ ਕਹਿੰਦੇ ਕਹਾਉਂਦੇ ਘਰ ਦੀ ਨੂੰਹ ਸੀਗੀ, ਮਤਲਬ ਰਾਜੂ ਬਾਬੇ ਦੀ। ਜਿੰਨਾ ਚਿਰ ਰਾਜੂ ਬਾਬਾ ਜਿੰਦਾ ਰਿਹਾ, ਉਦੋਂ ਤਾਂ ਇਹ ਵਧੀਆ ਸੀਗੀ।
ਪਰਿਵਾਰ ਅੱਛਾ ਸੀ, ਕਾਫੀ ਨਾਮ ਰਿਹਾ ਰਾਜੂ ਬਾਬੇ ਦਾ।
ਰਾਜੂ ਬਾਬੇ ਦਾ, ਹਾਂਜੀ। ਉਸ ਤੋਂ ਬਾਅਦ ਜਦੋਂ ਉਹਨਾਂ ਦੀ ਡੈਥ ਹੋ ਗਈ ਹੈਗੀ, ਉਸ ਤੋਂ ਬਾਅਦ ਇਹਦੇ ਦੋਨੋਂ ਮੁੰਡੇ ਦੋਨੇ ਹੀ ਨਸ਼ਿਆਂ 'ਚ ਪੈ ਗਏ। ਨਸ਼ਿਆਂ 'ਚ ਜਦੋਂ ਇਹ ਪਏ ਮੁੰਡੇ, ਬਹੁਤ ਜ਼ਿਆਦਾ ਨਸ਼ਾ ਕਰਨ ਲੱਗੇ, ਹੱਦ ਤੋਂ ਜ਼ਿਆਦਾ। ਉਹਨਾਂ ਨੇ ਚੱਕ ਚੱਕ ਸਾਰਾ ਸਮਾਨ, ਇਹਨੂੰ ਕੁੱਟਣਾ। ਮੈਂ ਰਾਤ ਦੇ 1-1 ਵਜੇ ਤੱਕ ਇਹਨਾਂ ਦੇ ਘਰੇ ਬੈਠੀ ਰਹਿੰਦੀ ਸੀ। 1-1 ਵਜੇ ਤੱਕ ਕੁੱਟੀ ਜਾਂਦੇ ਆ। ਮੈਂ ਬੈਠੀ ਉੱਥੇ, ਇਹ ਮੈਂਟਲੀ ਅਪਸੈਟ ਕਰਤੀ ਉਹਨਾਂ ਨੇ ਕੁੱਟ ਕੁੱਟ ਕੇ। ਠੀਕ ਹੈ ਜੀ। ਰਹਿੰਦਾ ਖੁੰਦਾ ਸਾਰਾ ਸਮਾਨ ਵੇਚ ਕੇ, ਜਦੋਂ ਉਹ ਗੇਟ ਸੀ ਮੰਦਿਰ ਦਾ, ਉਹ ਵੀ ਵੇਚਤਾ। ਉਹ ਸਾਨੂੰ ਦੱਸਿਆ ਆ ਕੇ ਵੀ ਐਂ ਕਰਕੇ ਗੇਟ ਵੇਚਤਾ। ਇੱਕ ਲੇਡੀ ਜੀ ਮੇਰੇ ਕੋਲੇ ਆਈ ਆ, ਸਾਡੇ ਮਹੱਲੇ ਦੀ ਵੀ ਆ, ਉਹ ਕਹਿੰਦੀ, ਦੀਦੀ ਐਂ ਕਰਕੇ ਗੇਟ ਵੇਚਤਾ। ਅਸੀਂ ਜਿਨ੍ਹਾਂ ਕੋਲੇ ਵੇਚਿਆ, ਫਿਰ ਅਸੀਂ ਉਹਨਾਂ ਕੋਲੇ ਗਏ, ਉਹਨਾਂ ਤੋਂ ਫਿਰ ਅਸੀਂ ਗੇਟ ਚੁਕਵਾ ਕੇ ਲਿਆਏ। ਉਹਨਾਂ ਨੇ ਸਾਥੋਂ 1 ਰੁਪਈਆ ਵੀ ਨਹੀਂ ਲਿਆ, ਉਹ ਵੇਚ ਕੇ ਖਾ ਗਈ। ਉਸ ਤੋਂ ਬਾਅਦ ਫਿਰ ਇਹਦੀ ਕੁੱਟਮਾਰ ਵੀ ਬਥੇਰੀ ਕੀਤੀ, ਮਹੱਲੇ ਨੇ ਵੀ ਕੀਤੀ ਤੇ ਮਤਲਬ ਪੁਲਿਸ ਤੋਂ ਵੀ ਕਟਵਾਏ ਇਹ ਸੀ, ਪਰ ਇਹ ਸੁਧਰੇ ਨਹੀਂ ਗੇ। ਫਿਰ ਮਾਂ ਨੂੰ ਤਲਵਾਰ ਰੱਖ ਲੈਂਦੇ ਸੀ ਗਲੇ ਤੇ। ਘਰ ਵੇਚਤਾ ਜਿਹੜਾ ਸੀਗਾ ਉੱਧਰ, ਇੰਨਾ ਮਹਿੰਗਾ ਮਕਾਨ ਇਹਨਾਂ ਨੇ ਸਿਰਫ ਔਰ ਸਿਰਫ 8 ਲੱਖ ਚ ਵੇਚਤਾ।
ਤੇ ਇਹਦੀ ਮਾਤਾ ਕਿੱਥੇ, ਜਿਵੇਂ ਇਹਦੀ ਸੱਸ
ਮਾਤਾ ਕੁੱਟ ਕੇ ਕੱਢਤੀ ਅਹਿਮਦਾਬਾਦ, ਉਹ ਵੀ ਬਿਰਧ ਆਸ਼ਰਮ ਦੇ ਵਿੱਚ, ਉਹ ਵੀ ਕੁੱਟ ਕੇ ਕੱਢਤੀ।
ਤੇ ਪਰ ਅੱਜ ਕੱਲ ਆਪਾਂ ਦੇਖਿਆ ਨਹੀਂ ਵੈਸੇ ਵੀ ਵਾਲ ਵੀ ਕੱਟੇ, ਇਸ ਲੇਡੀਜ਼ ਦੇ ਵਾਲ ਵੀ ਕੱਟ ਕੇ ਵੇਚੇ।
ਐਡੇ ਐਡੇ ਲੰਬੇ ਵਾਲ ਸੀ ਇਹਦੇ ਤੇ, ਸਾਨੂੰ ਤਾਂ ਪਰਸੋਂ ਹੀ ਪਤਾ ਲੱਗਿਆ ਹੈਗਾ। ਇਹ ਉੱਧਰੋਂ ਤਾਂ ਨਿਕਲ ਗਏ ਸੀ ਮਹੱਲੇ ਚੋਂ, ਮਹੱਲੇ ਵਾਲਿਆਂ ਨੇ, ਇਹ ਤਾਂ ਅਸੀਂ ਸਾਰਿਆਂ ਨੇ ਕੱਢਤੇ ਸੀ, ਸਿੱਧੀ ਜਿਹੀ ਗੱਲ ਆ। ਇਹ ਤਾਂ ਕੁੱਟ ਕੇ ਭੇਜਤੇ ਸੀ। ਉਹ ਮੁੰਡੇ ਅਸੀਂ ਕੱਢ ਕੇ ਭੇਜਤੇ, ਕੁੱਟਤੇ ਸੀ ਅਸੀਂ। ਅਸੀਂ ਕਿਹਾ ਅਸੀਂ ਵੜਨ ਨਹੀਂ ਦਿੰਦੇ ਨਸ਼ੇ ਵਾਲਿਆਂ ਨੂੰ। ਆਂਢੀਆਂ ਗੁਆਂਢੀਆਂ ਦੀ ਵੀ ਚੋਰੀ ਕੀਤੀ ਇਹਨਾਂ ਨੇ। ਆਂਢ ਗੁਆਂਢ ਦੇ ਵਿੱਚੋਂ ਕਿਸੇ ਦੀ ਕਣਕ ਚੱਕ ਲਈ, ਕਿਸੇ ਦਾ ਕੋਈ ਚੱਕ ਲਿਆ।
ਤੁਸੀਂ ਕੀ ਮੰਗ ਕਰ?
ਅਸੀਂ ਮੰਗ ਕਰਦੇ ਹਾਂ ਇਹਨੂੰ ਇਨਸਾਫ ਦਿੱਤਾ ਜਾਵੇ। ਇਹਦੇ ਬੱਚਿਆਂ ਦਾ ਕੀ ਕਸੂਰ ਆ? ਇਹਨਾਂ ਨੂੰ ਉੱਥੇ ਵੀ ਨਹੀਂ ਵੜਨ ਦਿੱਤਾ ਜਾਂਦਾ ਬੱਚਿਆਂ ਨੂੰ।
ਸਰਕਾਰ ਵੱਲੋਂ ਯਾਨੀ ਕਿ ਹਦਾਇਤ ਵੀ ਸੀ ਵੀ ਯਾਨੀ ਕਿ ਜਿਹੜੇ ਵੀ ਨਸ਼ਾ ਕਰਦੇ ਨੇ ਜਾਂ ਵੇਚਦੇ ਨੇ, ਵੀ ਡੈੱਡਲਾਈਨ ਜਾਰੀ ਕੀਤੀ ਵੀ ਜੇ ਉਹ ਕਿਸੇ ਤਰ੍ਹਾਂ ਦਾ ਕੋਈ ਫੜਿਆ ਜਾਂਦਾ ਤਾਂ ਉਸ ਦੇ ਉੱਥੋਂ ਦੇ ਇੰਚਾਰਜ ਤੇ ਵੀ ਕਾਰਵਾਈ ਹੋਏਗੀ, ਪਰ ਇਸ ਤਰ੍ਹਾਂ ਦਾ ਕੁਝ?
ਸਰਕਾਰ ਵੱਲੋਂ ਅਸੀਂ ਨਹੀਂ ਜੀ, ਅਸੀਂ ਇੰਚਾਰਜ ਨੂੰ ਕੁਝ ਨਹੀਂ ਕਹਿੰਦੇ। ਅਸੀਂ ਤਾਂ ਸਰਕਾਰ ਨੂੰ ਕਹਿੰਦੇ ਆ ਵੀ ਜਿਹੜਾ ਤੁਸੀਂ ਯੁੱਧ ਛੇੜਿਆ ਉਹ ਤਾਂ ਜ਼ਿਆਦਾ ਹੋ ਗਿਆ, ਆਮ ਹੋ ਗਿਆ।
ਅੱਛਾ ਜੀ, ਆਮ ਹੈ।
ਨਸ਼ਾ ਆਮ ਹੈ, ਸਿੱਧੀ ਜੀ ਗੱਲ ਹੈ ਜੀ, ਸਾਰੇ ਕਿਤੇ ਆ। ਇਹ ਹੁਣ ਲੇਡੀ ਇੱਥੇ ਪਈ ਹੁੰਦੀ ਹੈ।
ਇਹ ਕਿਹੜਾ ਮਹੱਲਾ ਜੀ?
ਇਹ ਤਾਂ ਜੋਗੀ ਨਗਰ ਹੈ ਜੀ, ਗਲੀ ਨੰਬਰ 13। ਅਸੀਂ ਪਰਸਰਾਮ ਨਗਰ, ਰਾਜੂ ਬਾਬੇ ਦੇ ਮੰਦਿਰ ਵਾਲੀ ਗਲੀ ਸਾਡੀ।
ਠੀਕ।
ਸਾਨੂੰ ਤਾਂ ਪਤਾ ਲੱਗਿਆ ਤਾਂ ਕਈ ਦਿਨਾਂ ਤੋਂ ਇੱਥੇ ਬੈਠ ਰਹੀ ਹੈ ਵਿਚਾਰੀ।
ਤੇ ਇਹਨਾਂ ਨੂੰ ਖਾਣਾ ਖੁਣਾ ਕੌਣ ਦਿੰਦਾ?
ਖਾਣਾ ਆਂਢ ਗੁਆਂਢ ਵੀ ਦਿੰਦਾ, ਗੁਰਦੁਆਰੇ 'ਚ ਵੀ ਲਿਆਉਂਦੇ ਆ
ਠੀਕ।
ਮਹੱਲੇ।
ਤੁਹਾਨੂੰ ਕਿੱਥੋਂ ਮਿਲੇ ਇਹ?
ਸਾਨੂੰ ਇੱਥੇ ਬੈਠੇ ਮਿਲੇ ਸੀ। ਜਿੱਦਣ ਮੀਂਹ ਪੈ ਰਿਹਾ ਸੀ ਨਾ ਜੀ, ਉਸ ਦਿਨ ਇੱਥੇ ਬੈਠੇ ਹੋਏ ਸੀ।
ਹਾਂਜੀ। ਅੱਛਾ ਜੀ।
ਇਹ ਮੇਰੀ ਦੁਕਾਨ ਤੇ ਗਏ, ਕਹਿੰਦੇ ਸੀ ਥੜੀ ਤੇ ਸੋ ਜਾਈਏ।
ਤੁਸੀਂ ਜਾਣਦੇ ਹੋ ਇਹਨਾਂ ਨੂੰ?
ਨਹੀਂ ਜੀ।
ਅੱਛਾ ਜੀ।
ਅਸੀਂ ਪੁੱਛਿਆ ਵੀ ਤੁਸੀਂ ਕਿੱਥੇ ਰਹਿੰਦੇ? ਇਹਨੇ ਆਪਦੀ ਕਹਾਣੀ ਦੱਸੀ, ਅਸੀਂ ਆਪਦੇ ਘਰ ਲੈ ਗਏ। ਹੁਣ 3-4 ਦਿਨਾਂ ਤੋਂ ਉੱਥੇ ਹੀ ਰਹਿ ਰਹੀ ਹੈ। ਉੱਥੇ ਰਹਿ ਰਹੀ ਹੈ, ਇਹਦੇ ਦਰਦ ਵੀ ਰਹਿੰਦਾ ਹੈ, ਦਿਮਾਗ ਦੀ ਨਾ ਉਹ ਪਾਣੀ ਡੋਲਦੀ ਰਹਿੰਦੀ, ਪਾਣੀ ਡੋਲਦੀ ਰਹਿੰਦੀ ਹੈ। ਰਾਤ ਨੂੰ 3 ਵਜੇ ਉੱਠ ਜਾਂਦੀ ਹੈ, ਪਾਣੀ ਡੋਲੀ ਜਾਂਦੀ ਰਹਿੰਦੀ ਹੈ, ਨਹਾਉਂਦੀ ਧੋਂਦੀ ਹੈ, ਬਸ ਐਂ ਹੀ ਬਸ ਗੱਲਾਂ ਆਪਸੀ 'ਚ ਦਿਮਾਗ ਦੀ ਜਮਾ ਜਮਾ ਹੋਇਆ।
ਭਗਤੀ ਕਰਦੀ ਜੀ, ਸਵੇਰੇ 4 ਵਜੇ ਉੱਠ ਖੜਦੀ ਆ ਇਹ। 4 ਵਜੇ ਉੱਠ ਕੇ ਭਗਤੀ ਕਰਦੀ ਆ। ਹਾਂ।
ਤੇ ਜਿਹੜਾ ਖਾਣਾ ਪੀਣਾ ਇਹ ਮਹੱਲੇ ਵਾਲੇ ਕਰਦੇ ਆ ਇਹਦਾ?
ਮੁਹੱਲੇ ਵਾਲੇ ਕਰਦੇ ਆ।
ਤੇ ਰਾਤ ਨੂੰ ਫਿਰ ਕਿੱਥੇ ਸੌਂਦੀ ਹੈ?
ਅਸੀਂ ਲੈ ਜਾਂਦੇ, ਸਾਡੇ ਕੋਲ ਆ ਜਾਂਦੀ ਆ, ਲੈ ਜਾਂਦੇ ਆ,
ਰਾਤ ਨੂੰ ਹੁਣ ਅਸੀਂ ਆਪਦੇ ਘਰੇ ਲੈ ਗਏ।
ਅੱਛਾ ਜੀ, ਠੀਕ।
ਹਾਂਜੀ, 2-3 ਦਿਨਾਂ ਤੋਂ ਜਦੋਂ ਦੇਖਿਆ ਜੀ ਅਸੀਂ।
ਪਰ ਰੋਡ ਤੇ ਰੋਡ ਛੱਡਾਂਗੇ ਜੀ।
ਅੱਛਾ ਜੀ, ਸਵੇਰੇ ਫੇਰ ਇੱਥੇ ਆਏ ਨੇ।
ਹਾਂਜੀ ਹਾਂਜੀ।
ਫਿਰ ਮੰਗਦੇ ਮੰਗਦੇ ਫਿਰਦੇ ਆ, ਫਿਰ ਆ ਕੇ ਦੋ
ਤੁਸੀਂ ਕੀ ਮੰਗ ਕਰਦੇ ਹੋ ਫਿਰ ਪ੍ਰਸ਼ਾਸਨ?
ਬੱਚਿਆਂ ਦਾ ਇਹਨੂੰ ਇਨਸਾਫ ਮਿਲਣਾ ਚਾਹੀਦਾ।
ਅਸੀਂ ਇਨਸਾਫ ਮੰਗਦੇ ਹਾਂ ਜੀ, ਇਨਸਾਫ ਮਿਲਣਾ ਚਾਹੀਦਾ।
ਠੀਕ। ਜਿਵੇਂ ਇਹਦੇ ਘਰ ਵਾਲਿਆਂ ਨੇ ਨਸ਼ੇ ਦੇ ਆਦੀ ਦੇ ਹੋਣ ਦੇ ਕਰ ਬਾਲ ਤੱਕ ਵੇਚਤੇ,
ਉਹ ਤੱਕ ਵੀ ਤਾਂ ਸਜ਼ਾ ਮਿਲਣੀ
ਹਾਂਜੀ,
ਫਿਰ ਉਸ ਤੋਂ ਕੀ?
ਚਾਹੀਦੀ ਹੈ ਜੀ ਉਹਨੂੰ, ਬਸ ਇਹਦਾ ਔਰਤ ਦਾ ਕੋਈ ਕਸੂਰ ਨਹੀਂ ਹੈਗਾ ਗਾ, ਬੱਚੇ ਦਾ ਕਸੂਰ ਨਹੀਂ ਹੈਗਾ ਕੋਈ।
ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹਦੇ ਘਰ ਵਾਲੇ ਨੂੰ ਨਸ਼ੇ ਦੇ ਵਿਰੁੱਧ ਹੈ ਨਾ, ਸਜ਼ਾ ਮਿਲਣੀ ਚਾਹੀਦੀ ਹੈ ਇਹਨੂੰ।
ਠੀਕ।
ਅਸੀਂ ਕੁੜੀ ਸਿਸਟਰ ਨੂੰ ਇਹ ਸਕੂਟਰੀ ਲੈ ਕੇ, ਮੀਂਹ ਪੈ ਰਿਹਾ ਸੀ ਬਹੁਤ ਜ਼ਿਆਦਾ, ਇਹ ਇੱਥੇ ਬੈਠੀ ਹੋਈ ਸੀਗੀ।
ਅੱਛਾ ਜੀ।
ਜਦੋਂ ਇਹ ਲੰਘ ਰਹੀ ਸੀ ਨਾ ਰਾਤ ਦੇ ਟਾਈਮ, ਇਹਨੇ ਦੇਖਿਆ, ਇਹ ਫਿਰ ਸਕੂਟਰੀ ਤੇ ਬਿਠਾ ਕੇ ਘਰੇ ਲੈ ਆਈ ਮੇਰੇ ਕੋਲ।
ਹੂੰ
ਇਹ ਕਹਿੰਦੀ, ਦੀਦੀ ਵੀ ਐਂ ਕਰਕੇ ਗੱਲ ਹੈ। ਮੈਂ ਕਿਹਾ ਵੀ ਗਲਤ ਹੈ। ਫਿਰ ਅਸੀਂ ਪੁੱਛਿਆ ਇਹਨੂੰ, ਇਹ ਦਿਮਾਗੀ ਅਪਸੈਟ ਆ ਗਈ ਥੋੜੀ ਜਿਹੀ, ਇਹਦੇ ਕੰਨ ਤੇ ਵੀ ਸੱਟ ਲੱਗੀ ਹੋਈ ਸੀਗੀ, ਇਹਦੇ ਕੰਨ ਤੇ ਸੱਟ ਲੱਗੀ ਹੋਈ ਸੀ।
ਹੂੰ ਜਿਹਦੇ ਨਾਲ ਇੰਨਾ ਕੁਝ ਹੋਵੇ ਯਾਨੀ ਕਿ। ਹਾਂਜੀ।
ਅਸੀਂ ਇਹਨੂੰ ਪੁੱਛਿਆ ਵੀ ਕਿੱਥੋਂ ਦੀ ਰਹਿਣ ਵਾਲੀ ਹੈ? ਇਹਨੇ ਆਪਣਾ ਐਡਰੈਸ ਦਿੱਤਾ ਸਾਨੂੰ। ਅਸੀਂ ਰਾਜੂ ਜਿਹੜਾ ਮੰਦਰ ਸੀ, ਅਸੀਂ ਸਕੂਲ ਪੜ੍ਹਦੇ ਹੁੰਦੇ ਸੀ ਉਸ ਟਾਈਮ ਤਾਂ ਉਹਨਾਂ ਨੂੰ ਜਾਣਦੇ ਹਾਂ ਅਸੀਂ। ਮੈਂ ਇੱਥੋਂ ਦੀ ਕੁੜੀ ਹਾਂ, ਮੈਂ ਜੋਗੀਨਗਰ ਦੀ ਰਹਿਣ ਵਾਲੀ ਕੁੜੀ ਹਾਂ ਇਹਨਾਂ ਦੀ, ਠੀਕ ਹੈ।
ਠੀਕ।
ਮੈਂ ਇਹਨੂੰ ਪੁੱਛਿਆ, ਫਿਰ ਅਸੀਂ ਇਕੱਠੇ ਹੋ ਕੇ ਦੋਨੇ ਭੈਣਾਂ, ਅਸੀਂ ਨਾਲ ਹੋਰ ਲੈਤੇ, ਅਸੀਂ ਛੱਡਣ ਚਲੇ ਗਏ ਉੱਥੇ। ਉਹਨਾਂ ਨੇ ਕੀਤਾ ਜੋ ਉਸ ਨਾਲ ਗੱਲਬਾਤ ਕੀਤੀ ਜਾ ਕੇ, ਠੀਕ ਹੈ। ਅਸੀਂ ਪ੍ਰਧਾਨ ਸਾਹਿਬ ਜੀ ਕੋਲ ਗਏ, ਇਹਨਾਂ ਨੂੰ ਬੁਲਾਇਆ ਸਾਰਿਆਂ ਨੂੰ ਅਸੀਂ, ਇਹ ਆ ਗਏ। ਫਿਰ ਉਹਨਾਂ ਨੇ ਕੀ ਪੁਲਿਸ ਬੁਲਾ ਲਈ ਸਾਡੇ ਤੇ। ਸਾਨੂੰ ਗੱਲ ਹੀ ਨਹੀਂ ਪਤਾ ਸੀ ਕੋਈ। ਅਸੀਂ ਇਹੀ ਪੁੱਛਿਆ ਵੀ ਇਸ ਮੰਦਿਰ 'ਚ ਰਹਿਣ ਵਾਲੀਆਂ ਨੂੰ ਥੋੜੀ ਮੋਟੀ ਜਗ੍ਹਾ ਦਿਓ ਰਹਿਣ ਵਾਸਤੇ, ਵੀ ਉੱਥੇ ਕਿੰਨੇ ਚਿਰ ਰੋਡ ਤੇ ਬੈਠੀ ਰਹੂਗੀ, ਨਸ਼ੇੜੀ ਟੱਪ ਰਹੇ ਆ, ਛੋਟੀ ਜਿਹੀ ਗੁੜੀਆ। ਅੱਜ ਕੱਲ੍ਹ ਤਾਂ ਦੇਖੋ ਆਹ ਤਾਂ 70-80 ਸਾਲ ਦੀ ਬੁੜੀ ਨਹੀਂ ਛੱਡਦੇ ਜੀ, ਇਹ ਤਾਂ ਫਿਰ ਵੀ ਜਵਾਨ ਆ, ਛੋਟਾ ਜਿਹਾ ਬੱਚਾ ਹੈਗਾ।
ਸਹੀ ਗੱਲ ਹੈ ਜੀ, ਮਾਹੌਲ ਬਹੁਤ।
ਇਹ ਤਾਂ ਕੀ ਕੁਝ ਵੀ ਹੋ ਸਕਦਾ ਕਿ ਪ੍ਰਤਾਪ ਨਗਰ ਇਹ ਚਾਹੁੰਦਾ ਵੀ ਘਟਨਾ ਹੋਵੇ ਤਾਂ ਫਿਰ ਅਸੀਂ ਕੋਈ ਮੀਡੀਆ ਨੂੰ ਦੱਸੀਏ ਹੈ।
ਇਹਨੂੰ ਲੈ ਕੇ ਗਏ ਉੱਥੇ, ਜਦੋਂ ਇਹਨੂੰ ਲੈ ਕੇ ਸੀ ਦੇ ਹਾਲਾਤ ਵੇਖੇ, ਕਮਾਲ ਜਿਹਾ ਬੰਨਿਆ ਹੋਇਆ, ਕੰਨ ਦੇ ਵਿੱਚੋਂ ਵਗ ਰਿਹਾ।
ਇਹ ਚਾਹੁੰਦੇ ਹੈਗੇ।
ਫਿਰ ਇਹਨੂੰ ਅਸੀਂ ਜਦੋਂ ਪੁੱਛਿਆ, ਐ ਕਰਕੇ ਕਹਿੰਦੀ ਹੈਪੀ ਨੇ ਐ ਐ ਮੇਰੇ ਨਾਲ ਐ ਕੀਤਾ।
ਜੋਗੀ ਨਗਰ ਨੇ ਫਿਰ ਵੀ ਰੱਖਿਆ ਕੀਤੀ ਹੈ। ਅਸੀਂ ਸਾਰੀਆਂ ਮਹਿਲਾ ਜਿਹੜੀ ਗਲੀ ਦੀਆਂ ਜੋਗੀ ਨਗਰ ਬੁੜੀਆਂ ਖੜੀਆਂ, ਸਾਰਿਆਂ ਨੂੰ ਅਸੀਂ ਡਿਊਟੀ ਲਾ ਰੱਖੀ ਸੀਗੀ।
ਮੈਂਟਲੀ ਅਪਸੈਟ ਕੀਤੀ ਪਈ ਹੈ, ਕੁੱਟ ਕੁੱਟ ਕੇ ਉਸ ਬੰਦੇ ਨੇ ਨਸ਼ੇ ਦਾ ਆਦੀ ਹੈ, ਦੋਨੋਂ ਭਰਾ ਹੀ ਨਸ਼ੇ ਦੇ ਆਦੀ।
ਆਹ ਕੁੜੇ ਇਹਨਾਂ ਨੂੰ ਕਹਿ ਰੱਖਿਆ, ਇਕੱਲੀ ਇਕੱਲੀ ਬੁੜੀ ਜਾ ਕੇ ਉਸ ਕੁੜੀ ਦੀ ਨਿਗਾਹ ਰੱਖੋ।
ਉਹ ਮੰਦਿਰ ਦੇ ਵਿੱਚ ਸਾਡੇ ਮਹੱਲੇ ਦੀ ਨੂੰਹ ਹੈ ਰਾਜੂ ਬਾਬਾ ਸਾਡੇ ਮਹੱਲੇ 'ਚ ਹੀ ਹੈ, ਸਾਡੇ ਮਹੱਲੇ ਦੀ ਨੂੰਹ ਹੈ ਇਹ।
ਮੇਨ ਇਹ ਰਹਿ ਰਹੀ ਹੈ ਇੱਥੇ, ਇਹਨੂੰ ਕਿਹਾ, ਠੀਕ ਹੈ, ਇਹਨੂੰ ਮੈਂ ਕਿਹਾ, ਮੈਂ ਕਿਹਾ ਭਾਈ ਨਿਗਾਹ ਰੱਖੋ ਇਹਦੀ।
ਜਦੋਂ ਮਤਲਬ ਕਿ ਅਸੀਂ ਇਹਦੇ ਹਾਲਾਤ ਪਤਾ ਸੀਗਾ, ਮਾਂ ਉਹ ਕੱਢਤੀ ਇਹਨਾਂ ਨੇ, ਮਾਂ ਵੀ ਨਿਕਲੀ ਹੋਈ ਹੈ, ਉਹ ਉਹਦੇ ਚ ਬਿਰਧ ਆਸ਼ਰਮ ਦੇ ਵਿੱਚ ਬੈਠੀ ਹੈ।
ਹਾਂ, ਕੋਈ ਪਾਣੀ ਦੀ ਲੋੜ ਹੈ, ਕੋਈ ਚਾਹ ਦੀ ਲੋੜ ਹੈ, ਕੋਈ ਨਹਾਉਣ ਧੋਣ ਦੀ ਲੋੜ ਹੈ, ਪਰ ਇਹ ਦਿਮਾਗੀ ਇਹ ਬਸ ਇਕੱਲੀ ਗੱਲਾਂ ਕਰੀ ਜਾਂਦੀ ਆ ਆਪਸ 'ਚ, ਠੀਕ ਹੈ। ਅਸੀਂ ਫਿਰ ਉੱਥੋਂ ਵਾਪਸ ਆ ਗਏ।
ਠੀਕ।
ਅਸੀਂ ਪੁਲਿਸ ਨੂੰ ਰਿਕੁਐਸਟ ਕੀਤੀ, ਵਾਪਸ ਆ ਗਏ।
ਠੀਕ।
ਨਸ਼ੇ ਦੀ ਪੂਰਤੀ ਜਿਹੜੀ ਪੰਜਾਬ ਵੱਡੇ ਵੱਡੇ ਵਾਅਦੇ ਕਰ ਰਹੀ ਹੈ ਪੰਜਾਬ ਸਰਕਾਰ ਵੀ ਇਹ ਨਸ਼ਿਆਂ ਦੀ ਅਸੀਂ ਖਾਤਮਾ ਕਰਤਾ। ਨਸ਼ਿਆਂ ਦੀ ਜਿੰਦੇ ਜਾਗਦੀ ਮਿਸਾਲ ਸਾਹਮਣੇ ਖੜੀ ਹੈ। ਨਸ਼ਿਆਂ ਦੇ ਯੁੱਧ ਤਿੰਨ ਕਹਿੰਦੇ ਸਾਲ ਹੋ ਗਿਆ ਲੜ, 6 ਮਹੀਨੇ ਹੋ ਗਏ ਲੜਦਿਆਂ ਨੂੰ, ਆ ਸਾਹਮਣੇ ਨਜ਼ਰ ਆ ਰਿਹਾ। ਨਸ਼ਾ ਕਰਨ ਦੇ ਆਦੀ ਬੰਦੇ ਮਜਬੂਰ ਹੋ ਕੇ ਮਕਾਨ ਵੇਚਿਆ, ਮੰਦਰ ਦਾ ਸਮਾਨ ਵੇਚਿਆ, ਸਮਾਨ ਤੋਂ ਬਾਅਦ ਲੇਡੀ ਦੇ ਵਾਲ ਤੱਕ ਕੱਟ ਕੇ ਵੇਚਤੇ ਨਸ਼ੇ ਦੀ ਪੂਰਤੀ ਲਈ। ਇਹ ਛੋਟੇ ਛੋਟੇ ਜਵਾਕ ਲੈ ਕੇ ਇੱਥੇ ਫੁੱਟ ਫੁੱਟ ਬੈਠੀ ਹੈ, ਪਲਾਟ ਪਤਾ ਨਹੀਂ ਕਿਹਦਾ, ਇੱਥੇ ਬੈਠੀ ਹੈ, ਰੋਟੀ ਆਂਢ ਗੁਆਂਢ ਇਹਨੂੰ ਦੇ ਰਿਹਾ। ਇਦੋਂ ਜ਼ਿਆਦਾ ਸ਼ਰਮ ਦੀ ਗੱਲ ਸਰਕਾਰ ਦੇ ਥੱਪੜ ਕੀ ਹੋ ਸਕਦਾ ਇਦੋਂ ਜ਼ਿਆਦਾ ਕਿ ਅਸੀਂ ਵੱਡੇ ਵੱਡੇ ਦਾਅਵੇ ਕਰਨ ਤੋਂ, ਵੱਡੇ ਵੱਡੇ ਬੋਰਡ ਲਾਉਣ ਤੋਂ ਬਾਅਦ, ਲੱਖਾਂ ਕਰੋੜਾਂ ਰੁਪਏ ਦੇ ਬੋਰਡਾਂ ਤੇ ਖਰਾਬ ਕਰਨ ਤੋਂ ਬਾਅਦ, ਇਸ ਲਈ ਜਿਹੜੇ ਨਸ਼ਾ ਕਰਨ ਵਾਲਾ ਉਹਦੇ ਦਾ ਤੁਸੀਂ ਕੀ ਸਾਰ ਲੈਣੀ, ਜਿਹੜੇ ਉਹਦੀ ਬੈਕ ਸਾਈਡ ਤੇ ਉਹਦਾ ਪਰਿਵਾਰ ਬੈਠਾ ਉਹਦੇ ਬਾਰੇ ਤੁਸੀਂ ਪੁੱਛਦੇ ਹੀ ਨਹੀਂ।
ਸਰਕਾਰ ਵੱਲੋਂ ਇੱਕ ਹਦਾਇਤ ਵੀ ਦਿੱਤੀ ਗਈ ਸੀ ਡੀਜੀਪੀ ਵੱਲੋਂ ਵੀ ਕਿ ਜਿਹੜਾ ਵੀ ਨਸ਼ੇ ਫੜਿਆ ਜਾਊਗਾ ਜਾਂ ਉਹ ਜਿਹੜੇ ਏਰੀਏ ਦਾ ਇੰਚਾਰਜ ਹੋਏਗਾ ਉਸ ਤੇ ਵੀ ਕਾਰਵਾਈ ਹੋਏਗੀ।
ਦੇਖੋ, ਇੰਚਾਰਜ ਦਾ ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈ। ਮੇਰਾ ਮਤਲਬ ਹੈ ਇਹਦੀ ਗੱਲ ਨੂੰ ਸਰਕਾਰ ਤੱਕ ਪਹੁੰਚਾਉਣਾ ਵੀ ਜਿਹੜੇ ਤੁਸੀਂ ਵੱਡੇ ਵੱਡੇ ਵਾਅਦੇ ਕਰ ਰਹੇ ਹੋ ਖੋਖਲੇ ਹੈ, ਤੁਸੀਂ ਜ਼ਮੀਨੀ ਲੈਵਲ ਤੇ ਬਿਲਕੁਲ ਨਹੀਂ ਆਏ, ਕਿਉਂਕਿ ਅੱਜ ਵੀ ਤੁਹਾਡੀ ਨੱਕ ਦੇ ਥੱਲੇ ਸਾਰਾ ਕੁਝ ਹੋ ਰਿਹਾ। ਇਹ ਜਿੰਦੀ ਜਾਗਦੀ ਮਿਸਾਲ ਹੈ।
ਨਹੀਂ, ਡੈਡਲਾਈਨ ਜਾਰੀ ਕੀਤੀ ਸੀ ਨਾ ਸਰਕਾਰ ਵੱਲੋਂ।
ਨਹੀਂ, ਉਹ ਦੇਖੋ, ਉਹ ਉਹਨਾਂ ਦਾ ਮਸਲਾ ਸਰਕਾਰ ਦਾ ਵੀ ਕੀ ਕਿਹੜਾ ਜ਼ਿੰਮੇਵਾਰ ਹੈ, ਕਿਹੜਾ ਨਹੀਂ ਜ਼ਿੰਮੇਵਾਰ, ਇਹ ਉਹਨਾਂ ਦਾ ਮਸਲਾ, ਇਹਦੇ ਨਾਲ ਮੇਰਾ ਕੋਈ ਤਾਲੁਕਾਤ ਨਹੀਂ। ਉਹ ਆਪਦੀ ਸਰਕਾਰ ਜਿਹੜੇ ਲਾ ਐਂਡ ਆਰਡਰ ਆ ਉਹਨਾਂ ਨੇ ਦੇਖਣਾ। ਮੇਰਾ ਮਸਲਾ ਹੈ ਇਸ ਲੇਡੀ ਦੀ ਤੇ ਇਹਨਾਂ ਜਵਾਕਾਂ ਦੀ ਮਦਦ ਕਰਨਾ। ਮਹੱਲਾ ਸਾਰਾ ਨਾਲ ਖੜਿਆ, ਮਹੱਲਾ ਇਹਨੂੰ ਰੋਟੀ ਦੇ ਰਿਹਾ, ਪਾਣੀ ਦੀ ਬੋਤਲਾਂ ਲੈ ਕੇ ਇੱਥੇ ਬੈਠੀ ਹੈ ਵਿਚਾਰੀ ਰਾਤ ਬਰਾਤੇ। ਅੱਜ ਕੱਲ੍ਹ ਜੋ ਹਾਲਾਤ ਆ ਪਤਾ ਹੀ ਹੈ, ਇਹਦੇ ਸਾਰਾ ਚਾਂਦੀ ਦੀਆਂ ਜਿਹੜੀਆਂ ਪੰਜੇਬਾਂ ਤੱਕ ਵੇਚਤੀਆਂ, ਮੁੰਦਰੀਆਂ ਚਾਂਦੀ ਦੀਆਂ ਪਈਆਂ ਉਹ ਵੇਚਤੀਆਂ। ਚੰਗੇ ਘਰ ਦੀ ਹੈ ਜਿਹੜੀ ਅੱਜ ਤੁਹਾਨੂੰ ਇਹ ਕੰਗਲੀ ਨਜ਼ਰ ਆ ਰਹੀ ਹੈ ਨਾ, ਇਹ ਚੰਗੇ ਘਰ ਦੀ ਹੈ।
ਤੇ ਵੈਸੇ ਇਹਨਾਂ ਦੇ ਪਰਿਵਾਰ ਤਾਂ ਪੂਰਾ ਸੀਗਾ, ਜਿੱਥੇ ਕਿ ਦੇਵਰ ਵੀ ਸੀ, ਸੱਸ ਵੀ ਸੀ।
ਸਾਰੇ ਉਹ ਵੀ ਦੇਵ ਵੀ ਦੇਵਰ ਵੀ ਨਸ਼ੇ ਦਾ ਆਦੀ। ਇਹਨਾਂ ਨੇ ਜੋ ਕਿਹਾ ਮੈਂ ਤਾਂ ਉਹੀ ਕਹਿੰਦਾ, ਮੇਰੇ ਕੋਲ ਤਾਂ ਮਹੱਲੇ ਵਾਲੇ ਲੈ ਕੇ ਆਏ ਸੀਗੇ ਤੇ ਜੋ ਮੈਨੂੰ ਨਜ਼ਰ ਆਇਆ ਮੈਂ ਦੱਸ।
ਤੇ ਪਹਿਲਾਂ ਇਹ ਕਿੱਥੇ ਰਹਿੰਦੇ ਸੀ?
ਇਹ ਪਹਿਲਾਂ ਇਹਦੇ ਮੇਰੇ ਘਰ ਦੇ ਪਿਛਲੀ ਗਲੀ ਹੈ, ਉੱਥੇ ਰਹਿੰਦੇ ਸੀ।
ਤੋਂ ਉਦੋਂ ਕਿਸ ਤਰ੍ਹਾਂ ਦੇ ਹਾਲਾਤ ਸੀ ਇਹਨਾਂ
ਉਹਦੇ ਇਹੀ ਹਾਲਾਤ ਉੱਥੇ ਵੀ ਇਹੀ ਸੀ। ਮੈਨੂੰ ਐ ਨਹੀਂ ਸੁਧਰ ਸਾਰ ਗਏ ਹੋਣੇ, ਪਰ ਨਹੀਂ ਕੁਛ ਨਹੀਂ ਹੋਇਆ। ਪਰ ਇਹ ਸਰਕਾਰ ਨੂੰ ਚਾਹੀਦਾ ਅੱਗੇ ਆਵੇ, ਜਿਹੜਾ ਨਸ਼ਾ ਕਰਦਾ ਉਹਨੂੰ ਛੱਡੋ ਤੁਸੀਂ, ਜਿਹੜਾ ਉਹਦੇ ਮਗਰ ਬੈਠਾ ਪਰਿਵਾਰ ਆ ਉਹਦੀ ਸਾਰ ਲਓ, ਫਿਰ ਨਸ਼ਿਆਂ ਦੇ ਵਿਰੁੱਧ ਕੋਈ ਜੰਗ ਸ਼ੁਰੂ ਹੀ ਇਹ ਐ ਨਹੀਂ ਝੂਠੇ ਵਾਅਦੇ ਕਰਕੇ।
ਠੀਕ ਹੈ।
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਲੜਕੀ ਹੈ ਮਾਨਵੀ, ਜੋ ਕਿ ਜੋਗੀ ਨਗਰ ਦੀ ਰਹਿਣ ਵਾਲੀ ਹੈ ਤੇ ਇਸਦੇ ਘਰ ਵਾਲਾ ਜੋ ਹੈਪੀ ਹੈ। ਇਸ ਦੇ ਦੱਸਣ ਮੁਤਾਬਕ ਇਸ ਦਾ ਘਰ ਵਾਲਾ ਨਸ਼ੇ ਪੱਤੇ ਕਰਨ ਦਾ ਆਦੀ ਸੀਗਾ ਤੇ ਉਸਨੇ ਕਾਫੀ ਵਾਰ ਇਹਦੀ ਕੁੱਟਮਾਰ ਕੀਤੀ ਸੀਗੀ। 3-4 ਦਿਨ ਪਹਿਲਾਂ ਵੀ ਜਿਹੜੀ ਹੈ ਇਹ ਲੇਡੀ ਇਹਦੇ ਘਰ ਦੇ ਵਿੱਚ ਜਦੋਂ ਆਏ, ਕਿਉਂਕਿ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੀ ਸੀਗੀ, ਉੱਥੇ ਹੈਪੀ ਆਪਣੇ ਦੋਸਤਾਂ ਦੇ ਨਾਲ ਕੁਝ ਆਇਆ ਸੀਗਾ ਘਰ ਦੇ ਵਿੱਚ। ਜਦੋਂ ਇਹਨਾਂ ਨੇ ਉਹਨੂੰ ਓਬਜੈਕਟ ਕੀਤਾ ਤਾਂ ਘਰ ਵਾਲੇ ਨੇ ਇਹਦੀ ਕੁੱਟਮਾਰ ਕੀਤੀ ਤੇ ਨਾਲ ਇਹਦੇ ਜਿਹੜੇ ਵਾਲ ਸੀਗੇ ਉਹ ਵੀ ਕੱਟ ਦਿੱਤੇ। ਸੋ ਇਸ ਸੰਬੰਧੀ ਅੱਜ ਇਨਫੋਰਮੇਸ਼ਨ ਮਿਲਣ ਤੇ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਮਾਨਵੀ ਦੀ ਸਟੇਟਮੈਂਟ ਰਿਕਾਰਡ ਕਰਕੇ ਮੁਕੱਦਮਾ ਦਰਜ ਕਰ ਰਹੇ ਹਾਂ। ਸਾਡੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈ ਲੱਗੀਆਂ ਹੋਈਆਂ ਨੇ। ਜਲਦੀ ਹੀ ਜਿਹੜਾ ਇਹ ਦੋਸ਼ੀ ਹੈ ਹੈਪੀ, ਇਸ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਜੇਕਰ ਇਹ ਨਸ਼ੇ ਦਾ ਆਦੀ ਹੋਊਗਾ ਤਾਂ ਇਸ ਨੂੰ ਜਿਹੜਾ ਅਕੋਰਡਿੰਗਲੀ ਲਾਅ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਜੇ ਐਡਿਕਟ ਹੋਊਗਾ ਤਾਂ ਇਸ ਨੂੰ ਦਾਖਲ ਕਰਵਾ ਕੇ ਇਹਦਾ ਡਰੱਗ ਡੀ ਐਡਿਕਸ਼ਨ ਕਰਵਾਇਆ ਜਾਊਗਾ।